ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। LOVELY GENERAL STORE, ਨਜ਼ਦੀਕ ਰੇਲਵੇ ਫਾਟਕ, ਰੁੜਕਾ ਰੋਡ, ਗੁਰਾਇਆ ਤੇ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਨਵਾਂ ਸਾਲ ਆ ਰਿਹਾ, ਨਵਾਂ ਸਾਲ ਤੇ ਤੁਹਾਡੇ ਲਈ ਨਵਾਂ ਸਾਲ ਆਫਰਾਂ ਦੇ ਨਾਲ ਲੈ ਕੇ ਆਏ ਆ, ਜਿਹੜਾ ਤੁਹਾਨੂੰ ਬਹੁਤ ਹੀ ਵਧੀਆ ਰੇਂਜ, ਬਹੁਤ ਹੀ ਵਧੀਆ ਵੈਰਾਈਟੀ, ਅੱਛੀਆਂ ਕੰਪਨੀਆਂ। ਚੈੱਕ ਕਰੋ ਲਖਾਨੀ ਦਾ ਬੂਟ, ਜਿਹਦੀ MRP 1100 ਰੁਪਈਆ, 2025 ਦਾ ਫਰੈਸ਼ ਸਟਾਕ। ਇਹਦੇ ਤੁਸੀਂ ਡਿਜ਼ਾਈਨ ਦੇਖੋ, ਬਹੁਤ ਹੀ ਬਿਹਤਰੀਨ ਡਿਜ਼ਾਈਨ। ਇਹ ਸਾਰੇ ਗਰਲਿਸ਼ ਸ਼ੂ ਆ। ਇਸ ਤੋਂ ਬਾਅਦ ਆ ਗਿਆ ਜੀ ਜੈਂਟਸ ਦੇ ਲਈ ਐਕਸ਼ਨ ਦੇ ਸ਼ੂ, ਜਿਹਦੀ ਕਿ MRP 1200 ਰੁਪਈਆ, 1300 ਰੁਪਈਆ, 1400 ਰੁਪਈਆ। ਫਰੈਸ਼ ਨਵੰਬਰ 2025 ਦਾ ਸਟਾਕ ਐਕਸ਼ਨ ਕੰਪਨੀ ਦਾ, ਜਿਹਦੇ ਤੁਸੀਂ ਡਿਜ਼ਾਈਨ ਚੈੱਕ ਕਰੋ, ਫਾਈਨਲ ਸੋਲ, ਅੰਦਰੋਂ fully comfortable shoe, light weight, colour black, white, blue, ਬਹੁਤ ਹੀ ਬਿਹਤਰੀਨ ਡਿਜ਼ਾਈਨ। ਇਹਨਾਂ ਦੀ MRP 1200, 1300, 1400, ਅਲੱਗ-ਅਲੱਗ ਰੇਂਜ ਦੇ ਸ਼ੂ ਆ। ਫਾਈਨਲ ਸੋਲ ਦੇ ਵਿੱਚ ਅੰਦਰੋਂ ਮੈਮਰੀ ਫੋਮ ਪਤਾਵਾ, ਫੁੱਲੀ ਸੌਫਟ। ਇਸੇ ਤਰ੍ਹਾਂ ਹੀ ਆ ਦੇਖੋ ਅਲੱਗ-ਅਲੱਗ ਡਿਜ਼ਾਈਨ, ਬਹੁਤ ਹੀ ਬਿਹਤਰੀਨ ਤੇ ਸੋਹਣੇ ਸੋਹਣੇ ਰੰਗ। ਫਿਰ ਇਸ ਤਰ੍ਹਾਂ ਅੱਛੇ ਬ੍ਰਾਂਡ ਦੇ ਸ਼ੂ। ਕੁਆਲਿਟੀ ਚੈੱਕ ਕਰੋ, ਬਿਲਕੁਲ ਲਾਈਟ ਵੇਟ ਕੰਫਰਟੇਬਲ ਸ਼ੂ। ਆਹ ਦੇਖੋ, ਦੇਖੋ ਕਲਰ, ਡਿਜ਼ਾਈਨ। ਸਟਾਈਲ ਦੇਖੋ ਕਿੰਨੇ ਪਿਆਰੇ ਪਿਆਰੇ। ਰੇਟ ਤੁਸੀਂ ਹੁਣ ਦਿਲ ਥਾਮ ਕੇ ਸੁਣਨਾ। ਇਹ ਸਾਰੇ ਹੀ ਡਿਜ਼ਾਈਨ, ਸਾਰੀ ਵੈਰਾਈਟੀ ਲੇਡੀਜ਼ ਦੇ ਵਿੱਚ ਲਖਾਨੀ ਦੇ, ਜੈਂਟਸ ਦੇ ਵਿੱਚ ਲਖਾਨੀ ਦੇ, ਐਕਸ਼ਨ ਦੇ 1200, 1300, 1100 ਰੁਪਏ MRP ਵਾਲੇ ਬੂਟ ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ ਤੁਹਾਨੂੰ ਦਿੱਤੇ ਜਾਊਗੇ। ਇਹ ਆਫਰ ਨਵੇਂ ਸਾਲ ਦੇ ਕਰਕੇ 29 ਤਰੀਕ ਦਿਨ ਸੋਮਵਾਰ, ਮੰਗਲਵਾਰ ਤੇ ਬੁੱਧਵਾਰ 31 ਤਰੀਕ ਤੱਕ ਆਫਰ ਆ। ਇਹ ਆਫਰ ਤੁਹਾਨੂੰ ਸਿਰਫ LOVELY GENERAL STORE, ਨਜ਼ਦੀਕ ਰੇਲਵੇ ਫਾਟਕ, ਰੁੜਕਾ ਰੋਡ ਗੁਰਾਇਆ ਤੇ LOVELY FOOTWEAR, BARAPIND ROAD Goraya ਤੇ ਤੁਹਾਨੂੰ ਦਿੱਤੀ ਜਾਊਗੀ। 3 ਦਿਨ ਦੀ ਸੇਲ, ਲਿਮਟਿਡ ਸਟਾਕ, ਮੌਕੇ ਦਾ ਫਾਇਦਾ ਲਓ, ਪੂਰਾ ਪੂਰਾ ਲਾਭ ਉਠਾਓ।
ਪਹਿਲਾਂ ਆਓ ਤੇ ਪਹਿਲਾਂ ਪਾਓ। ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਸਾਰੇ ਸਾਈਜ਼, 6 ਨੰਬਰ ਤੋਂ ਲੈ ਕੇ 10 ਨੰਬਰ ਤੱਕ ਸਾਈਜ਼ ਵਿੱਚ ਹਾਜ਼ਰ ਆ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਕਾਫੀ ਡਿਜ਼ਾਈਨ ਆ। ਅੱਛੇ ਬ੍ਰਾਂਡਾਂ ਦੇ ਸ਼ੂ ਦੀ ਸੇਲ ਲੈ ਕੇ ਆ ਰਹੇ। ਨਵਾਂ ਸਾਲ ਹੋਵੇ ਤੇ ਲਵਲੀ ਵਾਲੇ ਤੁਹਾਡੇ ਲਈ ਆਫਰਾਂ ਨਾ ਲੈ ਕੇ ਆਣ, ਇਦਾਂ ਹੋ ਨਹੀਂ ਸਕਦਾ। ਪਹਿਲਾਂ ਆਓ, ਪਹਿਲਾਂ ਪਾਓ। ਧੰਨਵਾਦ ਜੀ।